ਸਤਿ ਸ਼੍ਰੀ ਅਕਾਲ ਜੀ।
ਦੱਸ ਦਿਓ ਬੜੇ ਜਿਹੜਾ ਇਕੱਠ ਏਡਾ ਵੱਡਾ ਹੋਇਆ ਪਿਆ।
ਹਾਂਜੀ, ਇਹ ਤਾਂ ਹਰ ਟਾਈਮ ਹੀ ਹੁੰਦਾ ਹੈ, ਹਰ ਵਾਰੀ ਇਕੱਠ ਇਸ ਤੋਂ ਵੱਡਾ ਹੁੰਦਾ ਹੈ। ਜਿੰਨੀ ਵਾਰੀ ਸਾਡੀ ਆਪਣੀ ਪਾਰਟੀ ਦੇ ਆਪਣੇ ਸਹਿਯੋਗ ਦਿੰਦੇ ਨੇ ਭੈਣ ਭਰਾ, ਜਿੰਨੀ ਵਾਰੀ ਇਕੱਠ ਕਰਨਾ ਹੋਵੇ, ਇਕੱਠ 2022 ਤੋਂ ਵੀ ਵੱਧ ਹੋ ਰਿਹਾ ਵਾ ਹੁਣ। ਜੇ ਆਪਾਂ ਸੋਚੀਏ ਜੇ 2022 ਦੇ ਵਿੱਚ ਜ਼ਿਆਦਾ ਇਕੱਠ ਸੀ, ਹੁਣ ਉਸ ਤੋਂ ਵੀ ਵੱਧ ਹੈ। ਔਰ ਜੇ ਆਪਾਂ ਦੂਜੀ ਪਾਰਟੀਆਂ ਬਾਰੇ ਕਹੀਏ, ਉਹ ਮੈਨੂੰ ਲੱਗਦਾ ਕਿ ਕੱਲ੍ਹ ਵੀ ਮੈਨੂੰ ਸੁਣਨ ਚ ਆਇਆ, ਨਾਂ ਤਾਂ ਨਹੀਂ ਮੈਂ ਲਊਂਗੀ, ਕਿਰਾਏ ਤੇ ਲੈ ਲੈ ਕੇ ਆ ਰਹੇ ਨੇ, ਤੇ ਮੈਨੂੰ ਲੱਗਦਾ ਸਾਡਾ ਇੱਕ ਵੀ ਬੰਦਾ ਕੋਈ ਇਹੋ ਜਿਹਾ ਆਂਦਾ ਹੋਵੇ, ਆਇਆ ਹੋਵੇ, ਠੀਕ ਹੈ।
ਜਿਵੇਂ ਕਹਿੰਦੇ ਰਾਘਵ ਚੱਢਾ ਜੀ ਤਾਂ ਬਾਹਰ ਜਾ ਕੇ ਬਹਿ ਗਏ ਆ, ਕੋਈ ਇਲੈਕਸ਼ਨ ਵਾ, ਅੱਜ ਆ ਰਹੇ ਆ ਤੇ ਵਿਰੋਧੀਆਂ ਨੂੰ ਥੋੜੀ ਟੈਨਸ਼ਨ ਪਊਗੀ।
ਹਾਂ, ਬਿਲਕੁਲ, ਟੈਨਸ਼ਨ ਤਾਂ ਜ਼ਰੂਰ ਹੋਏਗੀ, ਕਿਉਂਕਿ ਦੇਖੋ ਉਹਨਾਂ ਦੇ ਕੁਝ ਇਸ਼ੂਜ਼ ਤੇ ਸ਼ਾਇਦ ਮੈਡੀਕਲ ਲਾਈਨ ਦੇ ਵਿੱਚ, ਜੋ ਹਰ ਕੋਈ ਐਦਾਂ ਦੀ ਕੋਈ ਲਾਈਨ ਹੁੰਦੀ ਹੈ ਜੋ ਇਸ਼ੂਜ਼ ਹੁੰਦੇ ਆ, ਆਪਾਂ ਨਹੀਂ ਕਲੀਅਰ ਕਰ ਸਕਦੇ, ਉਹਦੇ ਕਰਕੇ ਉਹ ਥੋੜਾ ਜਿਹਾ ਹਾਈਡ ਹੋਏ ਸੀਗੇ। ਤੇ ਐਸਾ ਕੁਝ ਨਹੀਂ ਸੀਗਾ ਕਿ ਬਾਹਰ ਚਲੇ ਗਏ ਜਾਂ ਉੱਧਰ ਚਲੇ ਗਏ। ਹੁਣ ਟੈਨਸ਼ਨ ਤਾਂ ਓਬਵੀਅਸਲੀ ਹੋਏਗੀ ਹੋਏਗੀ।
ਜਿਵੇਂ ਕਹਿੰਦੇ ਐਡਾ ਇਕੱਠ ਹੈ, ਜਿਵੇਂ ਕਿ ਮੁੰਡਿਆ ਜੀ ਦਾ ਐਡਾ ਹੀ ਪਿਆਰ ਹੈ ਲੋਕਾਂ ਨੂੰ।
ਬਹੁਤ ਜ਼ਿਆਦਾ ਜੀ, ਮੁੰਡੀਆਂ ਜੀ ਦਾ ਪਿਆਰ ਕਿਉਂ ਨਹੀਂ ਹੋਏਗਾ? ਜਦੋਂ ਮਰਜ਼ੀ ਕਾਲ ਕਰ ਲਓ, ਤਿੰਨ ਤਿੰਨ ਆਫਿਸ ਨੇ ਸਾਡੇ ਹਲਕੇ ਦੇ ਵਿੱਚ, ਔਰ ਜਦੋਂ ਮਰਜ਼ੀ ਤੁਸੀਂ ਕਾਲ ਕਰ ਲਓ ਉਹਨਾਂ ਨੂੰ, ਫੋਨ ਚੁੱਕ ਕੇ ਹਾਂਜੀ ਐਵੇਂ ਬੋਲਦੇ ਆ ਜਿਵੇਂ ਸਵੇਰ ਦੀ 8 ਵਜੇ ਕੋਈ ਰਿਫਰੈਸ਼ ਹੋ ਕੇ ਬੋਲਦਾ ਹੈ। ਐਨ ਇਦਾਂ ਸਾਰਿਆਂ ਦਾ ਉਸੇ ਟਾਈਮ ਖੜੇ ਪੈਰ ਕੰਮ ਕਰਦੇ ਨੇ, ਤੁਰਦੇ ਤੁਰਦੇ ਕਾਲ ਕਰ ਦਿੰਦੇ ਨੇ ਕਿਸੇ ਨੂੰ ਵੀ ਕਰਨੀ ਉਹ ਅਫਸਰਾਂ ਨੂੰ। ਇਹ ਸਾਨੂੰ ਹਮੇਸ਼ਾ ਸੁਣਨ ਨੂੰ ਵੀ ਆਇਆ ਔਰ ਅਸੀਂ ਦੇਖਦੇ ਵੀ ਨੇ ਆਪਣੇ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਇੱਥੇ ਪਹੁੰਚ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਹਨਾਂ ਦੇ ਸਵਾਗਤ ਲਈ ਦੇਖੋ ਤੁਸੀਂ ਕਿੱਡਾ ਵੱਡਾ ਇਕੱਠ ਹੋਇਆ ਇੱਥੇ ਹਲਕਾ ਸਾਹਨੇਵਾਲ ਦੇ ਵਿੱਚ, ਕਿਉਂਕਿ ਹਰਦੀਪ ਭਾਜੀ ਦਾ, ਮੁੰਡੀਆਂ ਸਾਹਿਬ ਦਾ ਪਿਆਰ ਹੀ ਇੰਨਾ ਕਿ ਲੋਕੀ ਇੱਕ ਫੋਨ ਤੇ ਲੋਕੀ ਭੱਜੇ ਆਉਂਦੇ ਨੇ। ਦੇਖੋ ਤੁਸੀਂ, ਇੰਨੀ ਗਰਮੀ ਦੇ ਬਾਵਜੂਦ ਵੀ ਬੀਬੀਆਂ ਦਾ ਬਹੁਤ ਵੱਡਾ ਇਕੱਠ ਆ। ਤੇ
ਜਿਵੇਂ ਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੰਨਾ ਪਿਆਰ ਮਿਲਦਾ ਪਿਆ, ਬਿੱਟੂ ਜੀ ਨੂੰ ਤੋਂ ਭਜਾਇਆ ਜਾ ਰਿਹਾ ਵਾ।
ਦੇਖੋ ਜੀ, ਬਿੱਟੂ ਨੇ ਤਾਂ ਪਹਿਲਾਂ ਤਾਂ 10 ਸਾਲ ਹੀ ਕੰਮ ਕੀਤੇ ਜਦੋਂ ਐਮਪੀ ਬਣਿਆ ਵਾ। ਖੁਦ ਅਸੀਂ ਕਾਂਗਰਸ ਦੇ ਵਿੱਚ ਸੀਗੇ, ਸਾਡੇ ਵੀ ਫੋਨ ਨਹੀਂ ਚੱਕੇ ਉਹਨਾਂ ਨੇ ਤਾਂ। ਤੇ ਅਸੀਂ ਇਸੇ ਕਰਕੇ ਭਾਜੀ ਦੇ ਪਿਆਰ ਨੂੰ ਦੇਖ ਕੇ ਅਸੀਂ ਪਾਰਟੀ ਦੇ ਵਿੱਚ ਆਏ ਹਾਂ, ਕਿਉਂਕਿ ਬਹੁਤ ਵਧੀਆ ਇਨਸਾਨ ਨੇ। ਤੇ ਗਾਂਹ ਗੋਪੀ ਸਿੰਘ ਜੀਪੀ ਜੀ ਜੋ ਸਾਡੇ ਐਮਪੀ ਦੀ ਚ ਖੜੇ ਨੇ, ਕੈਂਡੀਡੇਟ ਨੇ, ਉਹ ਵੀ ਬਹੁਤ ਵਧੀਆ ਇਨਸਾਨ ਨੇ। ਤੇ ਅਸੀਂ ਤਾਂ ਚਾਹੁੰਦੇ ਵੀ ਉਹ ਵੱਧ ਤੋਂ ਵੱਧ ਵੱਡੀ ਲੀਡ ਨਾਲ ਇੱਥੋਂ।
ਲੋਕਾਂ ਦਾ ਕਹਿਣਾ ਕਿ ਜਿਵੇਂ ਬਿੱਟੂ ਨੇ 4 ਸਾਲ 10 ਸਾਲ ਫੋਨ ਨਹੀਂ ਚੱਕਿਆ, ਮਿਲੇ ਨਹੀਂ।
ਨਹੀਂ ਜੀ, ਫੋਨ ਚੱਕਿਆ ਹੀ ਨਹੀਂ।
ਰਾਜਾ ਵੜਿੰਗ ਜੀ ਬਾਹਰੋਂ ਆਏ ਆ ਤੇ ਉਹਨਾਂ ਦਾ ਕੀ ਹਾਲ ਹੋਏਗਾ?
ਉਹ ਤਾਂ ਕਹਿੰਦੇ ਨਹੀਂ, ਉਹ ਤਾਂ ਵੀ ਇੱਕ ਛੁੱਟੀਆਂ ਮਨਾਉਣ ਗਰਮੀਆਂ ਦੀ ਆਏ ਨੇ ਉਹ ਕੰਮ। ਤੇ ਇੱਥੇ ਸਾਡੇ ਪੱਪੀ ਜੀ ਬਹੁਤ ਵਧੀਆ ਸਟਰੋਂਗ ਲੀਡਰ ਨੇ, ਉਹ ਵਧੀਆ ਕੰਮ ਕਰ ਰਹੇ ਨੇ ਉਹ, ਤੇ ਉਹੀ ਵੱਡੀ ਲੀਡ ਦੇ ਵਿੱਚੋਂ ਜਿੱਤਣਗੇ।
ਧੰਨਵਾਦ।
ਹਾਂਜੀ, ਮੈਂ ਪਲਵਿੰਦਰ ਸਿੰਘ ਪੰਨੂ, ਰਾਏਪੁਰ ਲੋਕ ਸਭਾ ਤੋਂ ਸੈਕਟਰੀ ਹਾਂ ਤੇ ਸਾਡੇ ਹਰਦੀਪ ਸਿੰਘ ਮੁੰਡੀਆ ਜੀ ਉੱਥੇ ਪ੍ਰਭਾਰੀ ਰਹੇ ਸੀਗੇ ਤੇ ਅੱਜ ਪਤਾ ਲੱਗਾ ਵੀ ਇੱਥੇ ਰਾਘਵ ਚੱਢਾ ਜੀ ਆ ਰਹੇ ਤੇ ਸਪੈਸ਼ਲ ਆਏ ਆ ਗੁਰਦਾਸਪੁਰ ਤੋਂ।
ਨਾਮ ਦੱਸ ਦਿਓ ਪਹਿਲਾਂ ਆਪਣਾ।
ਗੁਰਦਾਸਪੁਰ ਲੋਕ ਸਭਾ ਦੇ ਵਿੱਚ ਸ਼ੈਰੀ ਕਲਸੀ ਜੀ ਨਾਲ ਡਿਊਟੀ ਲੱਗੀ ਸੀ, ਉੱਥੇ ਵੀ ਚੰਗਾ ਉਤਸ਼ਾਹ ਆ ਤੇ ਇੱਥੇ ਵੀ ਅੱਜ ਵੇਖਣ ਨੂੰ ਮਿਲ ਰਿਹਾ ਜਿਵੇਂ ਲੋਕ ਉਤਸ਼ਾਹ ਦੇ ਨਾਲ ਰੈਲੀ ਦੇ ਵਿੱਚ ਆ ਰਹੇ ਨੇ ਤੇ ਰਿਜ਼ਲਟ ਜਿਹੜਾ ਉਹ 4 ਤਰੀਕ ਨੂੰ ਜਨਤਾ ਦੇ ਸਾਹਮਣੇ ਆ ਹੀ ਜਾਣਾ ਵਾ। ਭਗਵੰਤ ਮਾਨ ਜੀ ਤਾਂ 13-0 ਦਾ ਦਾਅਵਾ ਪੂਰਾ ਕਰ ਰਹੇ ਨੇ ਤੇ ਲੋਕ ਵੀ ਉਹਨੂੰ ਸਮਰਥਨ ਦੇਣ ਨੂੰ ਤਿਆਰ ਨੇ।
ਕਿਵੇਂ ਦੇਖਦੇ ਹੋ ਜਿਵੇਂ ਲੁਧਿਆਣੇ ਦੇ ਵਿੱਚ ਬਾਹਰੋਂ ਵੀ ਕੈਂਡੀਡੇਟ ਆ ਕੇ ਇਲੈਕਸ਼ਨ ਲੜ ਰਹੇ ਨੇ, ਇਹ ਤਾਂ ਫਿਰ ਆਪਣੇ ਇੱਥੇ ਦੇ ਆਪਣੇ ਰਹਿਣ ਵਾਲੇ ਨੇ।
ਜੀਪੀ ਸਾਹਿਬ ਜਿਹੜੇ ਨੇ ਉਹ ਵੀ ਸਾਡੇ ਇੱਥੇ ਦੇ ਨੇ, ਪੱਪੀ ਜੀ ਔਰ ਜੀਪੀ ਸਾਹਿਬ ਵੀ ਉਹ ਫਤਿਹਗੜ੍ਹ ਸਾਹਿਬ ਦੇ ਨੇ। ਤੋਂ ਪਹਿਲਾਂ ਕੀ ਹੁੰਦਾ ਸੀਗਾ, ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਕਾਫੀ ਸਾਲਾਂ ਤੋਂ ਛੱਤੀਸਗੜ੍ਹ 'ਚ ਰਹਿ ਰਿਹਾ। ਆਮ ਆਦਮੀ ਪਾਰਟੀ ਨੇ ਮੈਨੂੰ ਉੱਥੇ ਇੱਕ ਪ੍ਰੈਜ਼ੀਡੈਂਟ ਬਣਾਇਆ ਸੀਗਾ ਤੇ ਜਿਹੜਾ ਬੰਦਾ ਜਿੱਥੇ ਮਿਹਨਤ ਕਰਦਾ ਪਾਰਟੀਆਂ ਉਹਨੂੰ ਖੜਾ ਕਰਦੀਆਂ ਹੀ ਕਰਦੀਆਂ ਨੇ। ਬਾਕੀ ਸਾਡੇ ਉੱਥੇ ਸਨੀ ਦਿਓਲ ਜਿਹੜੇ ਆਉਂਦੇ ਸੀ, ਫਿਲਮੀ ਸਿਤਾਰੇ ਆਉਂਦੇ ਸੀ, ਹੋਰ ਲੁਧਿਆਣੇ 'ਚ ਵੀ ਤੁਸੀਂ ਪਹਿਲਾਂ ਵੇਖਿਆ ਹੋਣਾ ਜਿਹਨੂੰ ਮਰਜ਼ੀ ਟਿਕਟ ਮਿਲ ਜਾਂਦੀ ਸੀ ਜਿੱਤ ਜਾਂਦਾ ਸੀ। ਪਰ ਹੁਣ ਆਮ ਆਦਮੀ ਪਾਰਟੀ ਨੇ ਇਹੋ ਜਿਹੀ ਨੀਤੀ ਅਪਣਾ ਦਿੱਤੀ ਹੈ ਕਿ ਜਿਹੜਾ ਨੇਤਾ ਜਨਤਾ ਦੇ ਵਿੱਚ ਰਹੂਗਾ ਲੋਕ ਉਹਨੂੰ ਹੀ ਚਾਹੁਣਗੇ, ਉਹਨੂੰ ਹੀ ਵੋਟ ਪਾਉਣਗੇ ਤੇ ਰਿਜ਼ਲਟ ਇਸ ਵਾਰ ਬਿਲਕੁਲ ਵਧੀਆ ਆਊਗਾ।
ਜਿਵੇਂ ਤੁਸੀਂ ਉਹ ਠਾਠਾਂ ਮਾਰਦਾ ਇਕੱਠ ਤੇ ਆਏ, ਲੋਕਾਂ 'ਚ ਉਤਸ਼ਾਹ ਬੜਾ ਵਾ ਰਾਘਵ ਚੱਢਾ ਜੀ ਨੂੰ ਲੈ ਕੇ, ਤੇ ਕਿਵੇਂ ਕੀ ਮੈਸੇਜ ਦੇਣਾ ਚਾਹੋਗੇ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ?
ਇਹੀ ਮੈਸੇਜ ਹੈ ਕਿ ਜਨਤਾ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਸਪੋਰਟ ਕਰੇ ਆਮ ਆਦਮੀ ਪਾਰਟੀ ਨੂੰ। ਜਿਹੜੀਆਂ ਆਮ ਮੂਲਭੂਤ ਦੀਆਂ ਸਹੂਲਤਾਂ ਨੇ ਉਹ ਤਾਂ ਸਾਡੀਆਂ ਪੂਰੀਆਂ ਕਰ ਹੀ ਰਹੇ ਨੇ। ਹਜੇ 2 ਸਾਲ ਹੋਏ ਆ ਸਰਕਾਰ ਬਣੀ ਨੂੰ ਤੇ ਬਹੁਤ ਸਾਰੀਆਂ ਸਹੂਲਤਾਂ, ਕਿਸਾਨ ਖੁਸ਼ ਨੇ, ਆਮ ਵਰਗ ਖੁਸ਼ ਆ। ਜਿਹੜਾ ਬੰਦਾ ਤਕਰੀਬਨ 500 ਰੁਪਈਆ ਆਪਣੇ ਘਰ ਦੇ ਵਿੱਚ ਕਮਾਈ ਕਰਕੇ ਲਿਆਉਂਦਾ ਸੀ, ਉਹਦਾ ਘਰ ਚਲਾਉਣਾ ਮੁਸ਼ਕਲ ਹੁੰਦਾ ਸੀ। ਹਜੇ ਲਾਈਟ ਫ੍ਰੀ ਕੀਤੀ ਆ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਚੰਗੀ ਸਿੱਖਿਆ ਜਿਹੜੀ ਉਹ ਮਿਲਣੀ ਸ਼ੁਰੂ ਹੋ ਚੁੱਕੀ ਆ ਤੇ ਹਜੇ ਹੌਲੀ ਹੌਲੀ ਦਿੱਲੀ ਦੇ ਵਿੱਚ ਜਿਵੇਂ ਕੰਮ ਕੀਤੇ ਨੇ ਕੇਜਰੀਵਾਲ ਜੀ ਨੂੰ, ਉਹਨਾਂ ਨੂੰ ਇੰਨਾ ਸੰਘਰਸ਼ ਕਰਨ ਦੀ ਅੱਜ ਜ਼ਰੂਰਤ ਹੀ ਨਹੀਂ ਪੈਂਦੀ ਜਿੰਨਾ ਹਜੇ ਸਾਡੇ ਪੰਜਾਬ ਵਾਲਿਆਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਤੇ ਸਮਰਥਕਾਂ ਨੂੰ ਜਿਹੜੀ ਲੋੜ ਪੈ ਰਹੀ ਆ, ਕਿਉਂਕਿ ਅਗਰ ਕੰਮ ਕਰਨਗੇ ਤਾਂ ਆਟੋਮੈਟਿਕਲੀ ਵੋਟਾਂ ਪੈਣੀਆਂ ਜਾਣਗੀਆਂ। ਪਹਿਲਾਂ ਵਾਲੇ ਦਾਅਵੇ ਜਿਹੜੇ 4.5 ਸਾਲ ਬੀਤਣ ਦੇ ਬਾਅਦ ਚ 6 ਮਹੀਨੇ ਪਹਿਲਾਂ ਦਾਅਵੇ ਪੂਰੇ ਕਰਨੇ ਸਟਾਰਟ ਕਰਦੇ ਸੀ, 2 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਸੀ, ਬਾਕੀ ਸਾਰਾ ਕੁਝ ਬੰਦ ਹੋ ਜਾਂਦਾ ਸੀ, ਪਰ ਹੁਣ ਆਮ ਆਦਮੀ ਪਾਰਟੀ ਨੇ ਆਉਂਦਿਆਂ ਸਾਰ ਹੀ ਲਗਾਤਾਰ ਆਪਣੀਆਂ ਜੋ ਜੋ ਸਹੂਲਤਾਂ ਕਿਸਾਨਾਂ ਨੂੰ ਦੇਣੀਆਂ ਨੇ, ਜੋ ਜੋ ਆਮ ਵਰਗ ਦੇ ਲੋਕਾਂ ਨੂੰ ਦੇਣੀਆਂ, ਉਹ ਸ਼ੁਰੂ ਤੋਂ ਆਉਂਦਿਆਂ ਹੀ ਸਟਾਰਟ ਕਰ ਦਿੱਤੀਆਂ ਨੇ।